ਅੱਜ ਅਸੀਂ ਪੜ੍ਹਾਂਗੇ ਊੜਾ ਐੜਾ ਈੜੀ ਨਾਲ ਲਗਾਂ ਦੀ ਵਰਤੋਂ। ਲਗਾਂ ਮਤਲਬ ਮਾਤਰਾਵਾਂ। ਊੜਾ ਐੜਾ ਈੜੀ ਨਾਲ ਕਿਹੜੀ ਮਾਤਰਾਵਾਂ ਲੱਗ ਸਕਦੀਆਂ ਨੇ, ਕਿਉਂਕਿ ਹਰ ਅਕਸ਼ਰ ਦੇ ਨਾਲ, ਹਰ ਵਰਡ ਦੇ ਨਾਲ ਅਸੀਂ ਹਰ ਅਲੱਗ-ਅਲੱਗ ਹਰ ਇੱਕ ਮਾਤਰਾ ਨਹੀਂ ਲਗਾ ਸਕਦੇ। ਊੜੇ ਦੇ ਨਾਲ, ਐੜੇ ਦੇ ਨਾਲ, ਈੜੀ ਦੇ ਨਾਲ ਮਾਤਰਾ ਦੀ ਇੱਕ ਲਿਮਿਟ ਹੁੰਦੀ, ਇੱਕ ਸੀਮਾ ਹੁੰਦੀ ਹੈ ਕਿ ਕਿਹੜੀ ਮਾਤਰਾ ਨੂੰ ਲੱਗ ਸਕਦੀ ਹੈ, ਤਾਂ ਉਹੀ ਅਸੀਂ ਪੜ੍ਹਾਂਗੇ ਅੱਜ। ਊੜੇ ਨਾਲ, ਊੜਾ ਐੜਾ ਈੜੀ ਤਿੰਨ ਸਵਰ ਅੱਖਰ ਹਨ। ਊੜਾ ਐੜਾ ਈੜੀ, ਠੀਕ ਹੈ। ਇਸ ਲਈ ਇਹਨਾਂ ਨਾਲ ਸਾਰੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਊੜਾ ਐੜਾ ਈੜੀ ਸਵਰ ਅੱਖਰ ਹੋਣ ਕਰਕੇ ਇਹਨਾਂ ਨਾਲ ਸਾਰੀਆਂ ਲਗਾਂ ਦੀ ਵਰਤੋਂ ਨਹੀਂ ਹੋ ਸਕਦੀ। ਸਾਰੀਆਂ ਲਗਾਂ ਨਹੀਂ ਲੱਗ ਸਕਦੀਆਂ, ਜਿੰਨੀ ਮਾਤਰਾਵਾਂ ਪੰਜਾਬੀ ਦੀਆਂ ਹੈਗੀਆਂ ਨੇ ਸਾਰੀਆਂ ਲੱਗ ਸਕਦੀਆਂ, ਕੁਛ ਲੱਗ ਸਕਦੀਆਂ ਨੇ, ਕਿਸੇ ਵਰਡ ਨਾਲ ਦੋ, ਕਿਸੇ ਵਰਡ ਨਾਲ ਤਿੰਨ, ਠੀਕ ਹੈ, ਲੱਗ ਸਕਦੀਆਂ ਨੇ। ਤੁਸੀਂ ਮਤਲਬ ਤੁਸੀਂ ਇਹ ਵਰਡ ਪੜ੍ਹ ਕੇ ਦੇਖੋਗੇ ਕਿ ਇਹਦੇ ਨਾਲ ਕਿਹੜੀ ਮਾਤਰਾ ਲੱਗ ਸਕਦੀ ਹੈ, ਨਹੀਂ। ਇਹਨਾਂ ਨਾਲ ਹੇਠ ਲਿਖੇ ਅਨੁਸਾਰ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਦੇਖੋ, ਔਂਕੜ, ਔਂਕੜ ਦੀ ਮਾਤਰਾ ਹੈ, ਬੜੇ ਐ ਦੀ ਮਾਤਰਾ। ਔਂਕੜ, ਔਂਕੜ ਮਤਲਬ ਛੋਟੇ ਊ ਦੀ ਮਾਤਰਾ। ਉਸ, ਉਹ, ਉਸਤਰਾ, ਉਪਮਾ, ਛੋਟਾ ਊ ਦੀ ਮਾਤਰਾ ਜੋ ਹੁੰਦੀ ਹੈ ਔਂਕੜ ਦੀ ਮਾਤਰਾ, ਇਹ ਅਸੀਂ ਊੜੇ ਨਾਲ ਲਗਾਉਂਦੇ ਹਾਂ। ਦੁਲੈਂਕੜ ਮਤਲਬ ਵੱਡਾ ਊ। ਊਂਠ, ਊਂਠੀ, ਖਾਓ, ਪਾਓ, ਸਾਓ ਦੇ ਵਿੱਚ ਵੱਡੇ ਊ ਦੀ ਮਾਤਰਾ ਦੀ ਆਵਾਜ਼ ਆਉਂਦੀ ਹੈ, ਉਹ ਇਹਦੇ ਨਾਲ ਊੜੇ ਨਾਲ ਲੱਗਦਾ ਹੈ। ਇਸ ਤੋਂ ਇਲਾਵਾ ਛੋਟਾ ਓ, ਹੋੜਾ, ਛੋਟੇ ਓ ਦੀ ਮਾਤਰਾ, ਹੋੜਾ। ਓਮ, ਇਹ ਛੋਟੇ ਦੀ ਮਾਤਰਾ ਦੇਖੋ ਤੁਸੀਂ ਕਿਵੇਂ ਪਾਈ ਹੋਈ ਹੈ। ਜਿਵੇਂ ਅਸੀਂ ਊਠ ਲਿਖ, ਊੜਾ ਲਿਖਦੇ ਹਾਂ ਤਾਂ ਅਸੀਂ ਪੂਰਾ ਜੋੜ ਦਿੱਤਾ ਹੈ, ਲੇਕਿਨ ਇਹਦੇ ਅਸੀਂ ਕੀ ਕਰਤਾ ਹੈ, ਇਹਦੇ ਵਿੱਚ ਅਸੀਂ ਊੜਾ ਹੋ ਦੀ ਮਾਤਰਾ ਪਾਈ ਹੋਈ ਹੈ। ਇਹ ਦੇਖੋ, ਇਹ ਅਸੀਂ ਖੁੱਲ੍ਹਾ ਛੱਡਿਆ ਹੋਇਆ ਹੈ, ਇਹ ਵਾਲਾ ਇਹ ਖੁੱਲ੍ਹਾ ਛੋੜ ਦਿੱਤਾ ਅਸੀਂ। ਇਹ ਜੋ ਖੁੱਲ੍ਹਾ ਵਾਲਾ ਹੈ, ਇਹਦਾ ਮਤਲਬ ਛੋਟੇ ਓ ਦੀ ਮਾਤਰਾ ਹੈ। ਤੇ ਓਮ, ਔਸ, ਓਪਰਾ, ਖਾਓ, ਇਹ ਛੋਟੇ ਓ ਦੀ ਮਾਤਰਾ ਹੈ ਜੋ ਅਸੀਂ ਊੜੇ ਨਾਲ ਲਗਾਈ ਹੈ। ਤੇ ਤਿੰਨ ਮਾਤਰਾਵਾਂ ਊੜੇ ਨਾਲ ਲੱਗਦੀਆਂ ਨੇ, ਔਂਕੜ, ਦੁਲੈਂਕੜ, ਹੋੜਾ। ਐੜੇ ਨਾਲ ਲਗਾਂ ਦੀ ਵਰਤੋਂ। ਐੜਾ, ਐੜਾ ਮਤਲਬ ਛੋਟਾ ਅ, ਜਿਹਦੀ ਅਸੀਂ ਅ ਲਿਖਦੇ ਹਾਂ, ਉਹਦੇ ਨਾਲ ਅਸੀਂ ਕਿਹੜੀ ਮਾਤਰਾਵਾਂ ਲਗਾ ਸਕਦੇ ਹਾਂ? ਮੁਕਤਾ ਮਤਲਬ ਕਿ ਕੋਈ ਮਾਤਰਾ ਨਾ ਹੋਵੇ, ਜਿਵੇਂ ਕਿ ਅਨਾਰ, ਅਨਾਜ, ਕੋਈ ਮਾਤਰਾ ਨਾ ਲੱਗੇ ਤੇ ਮੁਕਤਾ ਦੀ ਮਾਤਰਾ। ਕੰਨਾ, ਕੰਨਾ ਮਤਲਬ ਆ ਦੀ ਮਾਤਰਾ, ਆ ਦੀ ਮਾਤਰਾ ਲਗਾਉਂਦੇ ਹਾਂ, ਆਮ, ਆਜ, ਆਸਰਾ, ਹੈ ਨਾ, ਪਿਆਸ, ਹੈ ਨਾ। ਇਹਦੇ ਵਿੱਚ ਵੱਡੇ ਆ ਦੀ ਮਾਤਰਾ ਦੀ ਆਵਾਜ਼ ਆਉਂਦੀ ਹੈ। ਆਮ, ਆ ਨੂੰ ਵੱਡੇ ਦੀ ਮਾਤਰਾ ਲਗਾਤੀ, ਆ ਮ ਆਸ। ਤੇ ਮੁਕਤਾ ਦੀ ਮਾਤਰਾ ਅਮਲ, ਅਸਰ, ਅਕਲ, ਅਦਰਕ। ਇਹਦੇ ਵਿੱਚ ਕੋਈ ਮਾਤਰਾ ਨਹੀਂ ਹੈ, ਮਤਲਬ ਮੁਕਤਾ, ਕੰਨ, ਮੁਕਤਾ ਦੀ ਮਾਤਰਾ ਹੈ। ਔਰ ਇਹਦੇ ਵਿੱਚ ਆ ਦੀ ਮਾਤਰਾ ਹੈ, ਕੰਨਾ ਦੀ ਮਾਤਰਾ, ਠੀਕ ਹੈ। ਇਹਦੇ ਵਿੱਚ ਅਸੀਂ ਕੰਨਾ ਦੀ ਮਾਤਰਾ ਲਗਾ ਕੇ ਇਹਨੂੰ ਅਸੀਂ ਵੱਡਾ ਆ ਬਣਾ ਦਿੱਤਾ ਹੈ। ਬੜੇ ਅਸੀਂ ਆਮ ਜਿਵੇਂ ਹੁੰਦਾ ਆਮ। ਇਸ ਤੋਂ ਇਲਾਵਾ ਦੁਲਾਵਾਂ ਔਰ ਕਲੋੜਾ। ਦੁਲਾਵਾਂ ਮਤਲਬ ਕਿ ਵੱਡਾ ਊ, ਸੋਰੀ, ਵੱਡਾ ਐ, ਐ ਦੀ ਮਾਤਰਾ, ਵੱਡੇ ਐ ਦੀ ਮਾਤਰਾ।